ਪੰਜਾਬ ਸਰਕਾਰ ਤੁਹਾਡੇ ਦੁਆਰ'ਪਿੰਡ ਡੱਲ ਵਿਖੇ ਲੱਗੇ ਵਿਸ਼ੇਸ਼ ਕੈਂਪ ਵਿੱਚ ਵੱਖ-ਵੱਖ ਵਿਭਾਗਾਂ ਵੱਲੋਂ ਮੁਹੱਈਆ ਕਰਵਾਈਆਂ ਗਈਆਂ ਸੇਵਾਵਾਂ। ਸੇਵਾਵਾਂ ਦਾ ਲਾਭ ਲੈਣ ਲਈ ਪਿੰਡ ਵਾਸੀਆਂ ਨੇ ਕੀਤੀ ਵੱਡੀ ਸ਼ਿਰਕਤ। ਇਸ ਮੌਕੇ ਤੇ ਵੱਖ-ਵੱਖ ਵਿਭਾਗਾਂ ਵੱਲੋਂ ਆਮ ਪਬਲਿਕ ਨੂੰ ਸਹੂਲਤਾਂ ਦੇਣ ਲਈ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਸਰਟੀਫਿਕੇਟ ਅਤੇ ਹੋਰ ਸੁਵਿਧਾਵਾਂ ਮੁਹੱਈਆ ਕਰਵਾਈਆਂ ਗਈਆਂ। ਇਸ ਮੌਕੇ ਤੇ ਦੇਖੋ DALL TV ਦੀ ਇੱਕ ਵਿਸ਼ੇਸ਼ ਰਿਪੋਰਟ ਅਤੇ ਕੀ ਹੈ ਕਹਿਣਾ ਵੱਡੇ ਅਧਿਕਾਰੀਆਂ ਦਾ ਇਸ ਸੰਬੰਧੀ।
ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਰਕਾਰ ਆਪਕੇ ਦੁਆਰ ਦੇ ਲੜੀ ਦੇ ਤਹਿਤ ਅੱਜ ਪਿੰਡ ਡੱਲ, ਦੋਦੇ ਤੇ ਹੋਰ ਵੀ ਬਹੁਤ ਪਿੰਡਾਂ ਵਿੱਚ ਇਹ ਕੈਂਪ ਲਗਾਏ ਗਏ ਨੇ, ਜਿਨ੍ਹਾਂ ਵਿੱਚ ਅੱਜ ਆਪਾਂ ਇੱਥੇ ਹਾਜ਼ਰ ਹਾਂ ਤੇ ਹੋਰ ਵੀ ਸਾਰੇ ਮਹਿਕਮੇ ਮਤਲਬ ਇੱਥੇ ਆਪਣੇ ਪੂਰੇ ਟਾਈਮ ਨਾਲ ਹਾਜ਼ਰ ਨੇ ਤੇ ਕੰਮ ਕਰ ਰਹੇ ਨੇ ਤੇ ਲੋਕ ਵੀ।
ਕਿੰਨੇ ਤੋਂ ਕਿੰਨੇ ਵਜੇ ਤੱਕ ਕੈਂਪ ਲੱਗਿਆ?
ਇਹ ਦੋ ਵਜੇ ਤੋਂ ਸਵੇਰ ਦਾ ਕੈਂਪ ਸੀਗਾ ਦਸ ਤੋਂ ਇੱਕ ਤੇ ਸ਼ਾਮ ਦਾ ਕੈਂਪ ਆ ਦੋ ਤੋਂ ਪੰਜ ਵਜੇ ਤੱਕ।
ਤੇ ਸਭ ਤੋਂ ਵੱਧ ਜਿਹੜੇ ਆ ਲਾਭਪਾਤਰੀ ਕਿਸ ਚੀਜ਼ ਦੇ ਆਏ?
ਸਭ ਤੋਂ ਵੱਧ ਲਾਭਪਾਤਰੀ ਸਾਡੇ ਕੋਲ ਰਾਸ਼ਨ ਕਾਰਡ ਦੇ, ਮਤਲਬ ਇਹ ਸਾਡੇ ਕੋਲ ਆਏ ਨੇ। ਅਸੀਂ ਉਹਨਾਂ ਦਾ ਸਾਰਾ ਜਿਹੜਾ ਵਾ ਉਹਨਾਂ ਦਾ ਬਾਇਓਡਾਟਾ ਨੋਟ ਕਰ ਲਿਆ ਤੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਵੀ ਤੁਹਾਡੇ ਕੰਮ ਸਾਰਿਆਂ ਦੇ, ਔਰ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ। ਸਾਰੇ ਮਹਿਕਮਿਆਂ ਦੇ ਲੋਕ ਸਾਡੇ ਕੋਲ ਆ ਰਹੇ ਨੇ। ਅਸੀਂ ਉਹਨਾਂ ਦਾ ਸਾਰਿਆਂ ਦਾ ਕੰਮ ਜਿਹੜਾ ਵਾ ਉਹ ਬਿਲਕੁਲ ਵਧੀਆ ਤਰੀਕੇ ਨਾਲ ਕਰੀ ਜਾ ਰਹੇ ਹਾਂ।
ਇਸ ਤੋਂ ਇਲਾਵਾ ਵੀ ਜਿਹੜੇ ਕੈਂਪ ਲਾਗੇ ਲਾਏ ਜਾਣਗੇ ਏਰੀਏ ਦੇ ਵਿੱਚ?
ਹਾਂ, ਚੱਲਣਗੇ, ਉਨੱਤੀ ਤਰੀਕ ਤੱਕ ਕੰਮ ਚੱਲਣੇ ਨੇ।
ਕਿੰਨੀਆਂ ਸੇਵਾਵਾਂ ਜਿਹੜੀਆਂ ਇਸ ਕੈਂਪ ਦੇ ਵਿੱਚ ਨੇ?
ਇਹ ਕੈਂਪ ਦੇ ਵਿੱਚ ਇਹ ਲਗਭਗ ਸਾਰੀਆਂ ਹੀ ਸੇਵਾਵਾਂ ਜਿਹੜੀਆਂ ਹੋ ਰਹੀਆਂ ਨੇ। ਅੱਜ ਸਾਡੇ ਕੋਲ ਪੁਲਿਸ ਵਾਲੇ ਕਿੰਨੀਆਂ ਪੰਜਤਾਲੀ ਸੇਵਾਵਾਂ ਨੇ। ਪੁਲਿਸ ਮਹਿਕਮਾ ਨਹੀਂ ਆਇਆ, ਉਹਨਾਂ ਨੂੰ ਵੀ ਹਦਾਇਤ ਕਰਤੀ ਆ ਵੀ ਉਹ ਵੀ ਸਾਡੇ ਕੋਲ ਪਹੁੰਚਿਆ ਕਰਨ, ਬਿਜਲੀ ਬੋਰਡ ਵੀ ਪਹੁੰਚਿਆ ਕਰੇ।
ਅੱਜ ਕੋਈ ਇਹੋ ਜਿਹੇ ਸਰਟੀਫਿਕੇਟ ਦਿੱਤੇ ਗਏ ਜਿਹੜੇ ਮੌਕੇ ਤੇ ਬਣ ਕੇ ਹੀ ਲਾਭਪਾਤਰੀ ਨੂੰ ਮਿਲ ਗਏ ਹੋਣ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਜੀ, ਉਹ ਆਪਾਂ ਨੋਟ ਕਰੀ ਜਾ ਰਹੇ ਹਾਂ, ਉਹ ਬਣ ਕੇ ਫਿਰ ਉਹਨਾਂ ਦੇ ਘਰ ਪਹੁੰਚ ਜਾਣਗੇ।
ਜਿਹੜੇ ਜਿਸ ਤਰ੍ਹਾਂ ਇੱਥੇ ਕਿਸੇ ਨੇ ਬਣਾਇਆ, ਮੰਨ ਲਓ ਆਧਾਰ ਕਾਰਡ ਬਣਾਇਆ, ਉਹ ਰਿਜੈਕਟ ਹੋ ਜਾਂਦਾ ਕਿਸੇ ਕਾਰਨ, ਫਿਰ ਉਹ ਜਿਹੜਾ ਲਾਭਪਾਤਰੀ ਕਿੱਥੇ ਸੰਪਰਕ ਕਰ ਸਕਦਾ ਇਸੇ ਫੀਸ ਦੇ ਵਿੱਚ?
ਉਹ ਕਿਤੇ ਨਹੀਂ ਉਹਨਾਂ ਨੂੰ ਜਾਣ ਦੀ ਲੋੜ। ਹੁਣ ਆਪਾਂ ਇੱਕ ਪੋਰਟਲ ਇਹੋ ਜਿਹੀ ਬਣਾਤੀ ਆ, ਉਹ 'ਤੇ ਉਹਨਾਂ ਨੇ ਸਾਨੂੰ ਅਪਲਾਈ ਕਰਨਾ ਹੈ, ਅਸੀਂ ਉਹ ਸਾਰਾ ਕੁਛ ਕਰਕੇ ਤੇ ਉਹਨਾਂ ਨੂੰ ਘਰ ਤੱਕ ਪਹੁੰਚ ਕਰਨੀ ਹੈ।
ਇਸ ਸੰਬੰਧੀ ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਵਧੀਆ, ਲੋਕ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਲੈਣ। ਜਿੱਦਾਂ ਕੱਲ੍ਹ ਥੋੜ੍ਹੇ ਲੋਕ ਘੱਟ ਆਏ ਸੀ ਤੇ ਸਾਨੂੰ ਸਾਡੇ ਮਨ 'ਚ ਆਇਆ ਸੀ ਵੀ ਇਹ ਲੋਕ ਘੱਟ ਕਿਉਂ ਆਏ ਨੇ ਅੱਜ। ਉਸ ਤੋਂ ਬਾਅਦ ਅਸੀਂ ਰਾਤੀ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਕਰਾਈ ਆ, ਬਹੁਤ ਲੋਕ ਅੱਜ ਆਏ ਨੇ ਤੇ ਸਾਰੇ ਲੋਕ ਖੁਸ਼ ਨੇ ਇਹ ਸੁਵਿਧਾ ਤੋਂ।
ਜੇ ਕੋਈ ਅੱਜ ਰਹਿ ਜਾਂਦਾ ਲਾਭਪਾਤਰੀ ਤੇ ਕੱਲ੍ਹ ਜਾਂ ਪਰਸੋਂ ਉਹ ਇਸ ਕੈਂਪ ਦੇ ਵਿੱਚ ਆ ਕੇ ਜਿਹੜਾ ਉਹ ਆਪਣੀ ਫਿਰ ਜ਼ਰੂਰਤ ਪੂਰੀ ਕਰ ਸਕਦਾ?
ਇਹ ਜਿਹੜੇ ਅਗਲੇ ਪਿੰਡਾਂ 'ਚ ਕੈਂਪ ਲੱਗਣਗੇ, ਉੱਥੇ ਜਾ ਕਰ ਸਕਦੇ।